ਹਾਂ ਦੇਵਿੰਦਰ ਸਿੰਘ। ਦੋਸਤੋ, ਪੰਜਾਬ ਤੋਂ ਇਸ ਸਮੇਂ ਦੋ ਬ੍ਰੇਕਿੰਗ ਨਿਊਜ਼ ਆ ਰਹੀਆਂ ਨੇ, ਇੱਕ ਤਾਂ kisan andolan ਦੇ ਨਾਲ ਸੰਬੰਧਿਤ ਤੇ ਇੱਕ ਸਰਦਾਰ sukhbir singh badal ਦੇ ਅਸਤੀਫੇ ਦੇ ਨਾਲ ਸੰਬੰਧਿਤ। ਸੋ ਸਰਦਾਰ sukhbir singh badal ਹੋਣਾਂ ਦਾ ਅਸਤੀਫਾ ਐਕਸੈਪਟ ਕਰ ਲਿਆ ਗਿਆ। ਜਿਹੜੇ ਉੱਥੇ ਸੋਰਸਸ ਨੇ ਕਮੇਟੀ ਦੇ ਅੰਦਰ, ਉਹ ਇਹ ਗੱਲ ਦੱਸ ਰਹੇ ਨੇ। ਤੇ ਬਾਕੀ ਉਹਨਾਂ ਨੇ, ਕਿਉਂਕਿ ਜਦੋਂ ਮੈਂ ਰਿਕਾਰਡਿੰਗ ਸ਼ੁਰੂ ਕੀਤੀ ਆ, ਬੜੀ ਹੀ ਤਾਜ਼ਾ ਇਸ ਸਮੇਂ ਦੀ ਇਹ ਬ੍ਰੇਕਿੰਗ ਨਿਊਜ਼ ਆ। ਬਾਕੀ ਹਜੇ ਹੋਰ ਉਹਨਾਂ ਨੇ ਕੀ ਕੀ ਫੈਸਲੇ ਕੀਤੇ ਆ ਕਮੇਟੀ ਦੇ ਅੰਦਰ, ਇਹਦੇ ਬਾਬਤ ਜਿਹੜੀ ਆ ਆਪਾਂ ਨੂੰ ਜਾਣਕਾਰੀ ਮਿਲਣੀ ਆ। ਪਰ ਸਰਦਾਰ sukhbir singh badal ਦਾ ਅਸਤੀਫਾ ਜਿਹੜਾ ਉਹ ਐਕਸੈਪਟ ਉਹ ਕਰ ਲਿਆ ਗਿਆ। ਇਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਹੁਣ ਇਹਨਾਂ ਦੇ ਕੋਲ ਆਰਗੂਮੈਂਟ ਕੀ ਆ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦਾ, ਕੀ ਇਹ ਦੱਸਣਗੇ। ਤੇ ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਵੱਡਾ ਪੰਜਾਬ ਦੇ ਵਿੱਚ ਪਿਛਲੇ, ਜੇਕਰ ਤੁਸੀਂ ਵੇਖੋ ਨਾ, ਇੱਕ ਦਿਨ ਮੈਂ ਹਾਸੇ ਦੇ ਵਿੱਚ ਕਿਹਾ ਸੀਗਾ ਕਿ ਯਾਰ ਇੱਦਾਂ ਲੱਗਦਾ ਕਿ ਇਹ ਸਰਕਾਰ ਅਕਾਲੀਆਂ ਦੀ ਹੋਵੇ ਕਿ ਜਾਂ ਜਿਹੜੀ ਨਾ ਤਾਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਸੁਣਦੀ ਹੈ, ਨਾ ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਸੁਣਦੀ ਹੈ। ਪੰਜਾਬ ਦੇ ਵਿੱਚ ਜਾਂ ਤਾਂ ਗੱਲ ਅਕਾਲੀ ਦਲ ਦੀ ਹੁੰਦੀ ਹੈ ਤੇ ਜਾਂ ਗੱਲ ਹੁੰਦੀ ਹੈ kisan andolan ਦੀ। ਸੋ ਉਹਨਾਂ ਦੋਨਾਂ ਵਿਸ਼ਿਆਂ ਦੇ ਉੱਤੇ ਹੀ ਅੱਜ ਬ੍ਰੇਕਿੰਗ ਨਿਊਜ਼ ਨੇ, ਕਿਉਂਕਿ ਅੱਜ ਜਿਹੜੇ ਬਾਕੀ SKM ਆ, ਉਹਨਾਂ ਨੇ ਮੁਲਾਕਾਤ ਉਹਨਾਂ ਦੇ ਲੀਡਰਾਂ ਨੇ ਕੀਤੀ ਆ ਡੱਲੇਵਾਲ ਸਾਹਿਬ ਦੇ ਨਾਲ ਤੇ ਇੱਕ ਚੰਗੀ ਮੁਲਾਕਾਤ ਹੋਈ ਆਫਟਰ ਅ ਲੌਂਗ ਟਾਈਮ। ਬਹੁਤ ਲੰਬੇ ਸਮੇਂ ਤੋਂ ਬਾਅਦ ਇਦਾਂ ਦੀ ਜਿਹੜੀ ਆ ਸਾਨੂੰ ਤਸਵੀਰ ਦੇਖਣ ਨੂੰ ਮਿਲੀ ਆ। ਲੰਬੇ ਸਮੇਂ ਤੋਂ ਵੀ ਤੁਸੀਂ ਕਹਿ ਲਓ ਕਿ ਜਦੋਂ ਦਾ kisan andolan ਜਿਹੜਾ ਖਤਮ ਹੋਇਆ ਦਿੱਲੀ ਦੀਆਂ ਬਰੂਹਾਂ ਤੋਂ, ਜਦੋਂ ਪੰਜਾਬ, ਹਰਿਆਣੇ ਦੇ ਤੇ ਬਾਕੀ ਸਟੇਟਾਂ ਦੇ, ਓਬਵੀਅਸਲੀ ਜ਼ਿਆਦਾਤਰ ਤੁਹਾਨੂੰ ਪਤਾ ਪੰਜਾਬ ਤੇ ਹਰਿਆਣੇ ਦੇ ਸੀ, ਤੇ ਇਹ ਜਿਹੜੇ ਕਿਸਾਨ ਜਦੋਂ ਜਿੱਤ ਕੇ ਵਾਪਸ ਆਏ ਆ, ਉਸ ਸਮੇਂ ਤੋਂ ਬਾਅਦ ਹੁਣ ਤੱਕ ਇਸ ਤਰੀਕੇ ਦੀ ਪਿਕਚਰ ਸਾਨੂੰ ਬਹੁਤ ਘੱਟ ਵੇਖਣ ਨੂੰ ਮਿਲੀ ਆ। ਕਹਿ ਲਓ ਕਿ ਦਿੱਲੀ ਵਾਲਾ ਮਾਹੌਲ ਇੱਕ ਵਾਰ ਫਿਰ ਸਾਨੂੰ ਪੀਸੀ ਦੇ ਵਿੱਚ, ਪ੍ਰੈਸ ਵਾਰਤਾ ਦੇ ਵਿੱਚ ਨਜ਼ਰ ਆਇਆ। ਸੋ ਉੱਥੇ ਆਪਾਂ ਸਾਰੇ ਜਾਣਦੇ ਆ ਕਿ 2021-22 ਦਾ ਜਿਹੜਾ ਇਹ ਮੋਰਚਾ ਸੀਗਾ, ਇਹ ਜਿੱਤਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਕਾਨੂੰਨ ਜਿਹੜੇ ਆ ਉਹ ਵਾਪਸ ਲੈ ਲਏ, ਤਿੰਨ ਜਿਹੜੇ ਖੇਤੀ ਕਾਨੂੰਨ ਸੀਗੇ। ਸੋ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਇਹਨਾਂ ਜਥੇਬੰਦੀਆਂ ਦਾ ਆਪਸ ਦੇ ਵਿੱਚ ਇਹਨਾਂ ਦੀ ਜਿਹੜੀ ਆ ਪਾੜੇ ਵੱਧ ਗਏ, ਬਹੁਤ ਸਾਰੀਆਂ ਬਿਆਨਬਾਜ਼ੀਆਂ ਵੀ ਇੱਕ ਦੂਸਰੇ ਦੇ ਖਿਲਾਫ ਹੋਈਆਂ। ਜਿਹੜੇ ਅੰਦਰੂਨੀ ਸੋਰਸਸ ਨੇ ਇਹਨਾਂ ਜਥੇਬੰਦੀਆਂ ਦੇ, ਉਹ ਦੱਸਦੇ ਨੇ ਕਿ ਜ਼ਿਆਦੇ ਅਸਲ ਦੇ ਵਿੱਚ ਰਾਜੇਵਾਲ ਸਾਹਿਬ ਤੇ ਡੱਲੇਵਾਲ ਸਾਹਿਬ ਦੀ ਕਾਫੀ ਇਹਨਾਂ ਦੀ ਸੀਗੀ, ਖੜਕਦੀ ਵੀ ਕਾਫੀ ਸੀਗੀ ਤੇ ਇਹਨਾਂ ਨੇ ਇੱਕ ਦੂਸਰੇ ਦੇ ਖਿਲਾਫ ਡੱਲੇਵਾਲ ਸਾਹਿਬ ਨੇ ਵੀ ਕਾਫੀ ਬਿਆਨਬਾਜ਼ੀ ਕੀਤੀ ਤੇ ਚਲੋ ਦੋਨੇ ਪਾਸਿਆਂ ਤੋਂ ਘੱਟ ਤਾਂ ਕਿਸੇ ਨੇ ਵੀ ਨਹੀਂ ਗੁਜ਼ਾਰੀ। ਸੋ ਖੈਰ, ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਥੋੜ੍ਹਾ ਠੰਡ ਠੰਡੌਲਾ ਰਿਹਾ ਪੰਜਾਬ ਦੇ ਵਿੱਚ, ਥੋੜ੍ਹੇ ਵਾਲੇ ਅੰਦੋਲਨ ਚੱਲਦੇ ਰਹੇ। ਬਾਅਦ ਵਿੱਚ ਇੱਕੋ ਦਮ ਹੀ ਜਨਵਰੀ ਦੇ ਅਖੀਰ ਜਿਹੇ ਦੇ ਵਿੱਚ ਸਾਲ ਹੋ ਚੱਲਿਆ, ਇੱਕਦਮ ਸਾਨੂੰ ਪਤਾ ਲੱਗਦਾ ਕਿ ਜਿਹੜਾ kisan andolan ਦੁਬਾਰਾ ਸ਼ੁਰੂ ਹੋਣ ਜਾ ਰਿਹਾ ਤੇ ਦੂਸਰਾ kisan andolan ਇੱਕਦਮ ਉਦੋਂ ਹੀ ਪਤਾ ਲੱਗਦਾ ਜਦੋਂ ਜਾ ਕੇ ਪੰਜਾਬ ਦੀਆਂ ਬਰੂਹਾਂ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ ਖੜਾ ਹੋ ਜਾਂਦਾ। ਤੇ ਉਹ ਮੋਰਚਾ ਵੀ ਪਿਛਲੀ ਫੈਬਰੂਅਰੀ ਦੇ ਵਿੱਚ ਬੜੀ ਜਲਦੀ ਜਿਹੜਾ ਉਹਨੇ ਜਿਹੜੀ ਆ ਮਕਬੂਲੀਅਤ ਹਾਸਲ ਕੀਤੀ, ਲੋਕਾਂ ਨੇ ਉੱਥੇ ਜਾਣਾ ਸ਼ੁਰੂ ਕੀਤਾ। ਸੋ ਇਹਦੇ ਚੱਲਦਿਆਂ ਬਾਅਦ ਵਿੱਚ ਪਹਿਲੇ 5-7 ਦਿਨ ਤਾਂ ਰਿਹਾ ਉਹ ਬੜਾ ਐਕਟਿਵ, ਉਸ ਤੋਂ ਬਾਅਦ ਉਹਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਗਈ। ਫਿਰ ਲੋਕਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਕਿ ਇੱਕ ਪਾਸੇ ਤਾਂ ਲੋਕ ਸਭਾ ਦੀਆਂ ਚੋਣਾਂ ਨੇ ਤੇ ਬਹੁਤ ਓਬਵੀਅਸ ਗੱਲ ਸੀਗੀ ਕਿ ਜੇ ਇਸ ਸਰਕਾਰ ਤੋਂ ਤੁਸੀਂ ਮੰਗ ਰੱਖ ਰਹੇ ਹੋ, ਉਹਦੇ ਕੋਲ ਸਭ ਤੋਂ ਵੱਡਾ ਬਹਾਨਾ ਹੀ ਇਹ ਹੈ ਕਿ ਸਰ ਚੋਣਾਂ ਆਉਣ ਵਾਲੀਆਂ ਨੇ ਤੇ ਸਾਡੇ ਕੋਲ ਤਾਂ ਅਥਾਰਟੀ ਨਹੀਂ ਹੈਗੀ ਅਸੀਂ ਕੀ ਵੱਡਾ ਫੈਸਲਾ ਕਰਨਾ, ਕੀ ਨਹੀਂ ਕਰਨਾ। ਚੋਣਾਂ ਦੇ ਪਹਿਲੇ ਦਿਨ, ਇਹ ਵੈਸੇ ਮੋਰਲੀ ਵੀ ਇਹਨੂੰ ਸਹੀ ਨਹੀਂ ਮੰਨਿਆ ਜਾਂਦਾ ਜੇਕਰ ਤੁਸੀਂ ਚੋਣਾਂ ਤੋਂ ਪਹਿਲਾਂ ਕੁਝ ਵੱਡੇ ਫੈਸਲੇ ਕਰੋ। ਹਾਲਾਂਕਿ ਸਾਡੇ ਮੁਲਕ ਦੇ ਵਿੱਚ ਇਹ ਕਿਹਾ ਜਾਂਦਾ ਕਿ ਖਾਸ ਕਰਕੇ ਜਦੋਂ ਲਾਗੇ ਚੋਣਾਂ ਦੇ ਜਾ ਕੇ ਕਾਫੀ ਫੈਸਲੇ ਕੀਤੇ ਜਾਂਦੇ ਆ। ਉੱਥੇ ਪਾਕਿਸਤਾਨ ਦੇ ਵਿੱਚ ਤਾਂ ਇਸ ਤਰੀਕੇ ਦੀਆਂ ਬੜੀਆਂ ਰਿਪੋਰਟਾਂ ਨੇ ਕਿ ਜਦੋਂ ਪਾਰਲੀਮੈਂਟ ਦੇ ਖਤਮ ਹੋਣ ਦਾ ਟਾਈਮ ਹੁੰਦਾ ਤੇ ਉਦੋਂ ਬੜੇ ਜਿਹੜਾ ਜਲਦੀ ਜਲਦੀ ਬਿੱਲ ਪਾਸ ਕਰਕੇ ਆਪਣੀਆਂ ਤਨਖਾਹਾਂ ਜਾਂ ਹੋਰ ਜਿੰਨੇ ਵੀ ਭੱਤੇ ਭੁੱਤੇ ਲੈਣੇ ਹੁੰਦੇ ਆ, ਉਹ ਉਹਨਾਂ ਦੇ ਕੰਮ ਕਰ ਜਾਂਦੇ, ਜਾਂ ਕੋਈ ਬਿਜ਼ਨਸ ਵਾਲਿਆਂ ਨਾਲ ਸੰਧੀ ਸੁੰਧੀ ਹੁੰਦੀ, ਉਹਨਾਂ ਦਾ ਕੰਮ ਕਰ ਦਿੰਦੇ ਆ। ਸੋ ਖੈਰ, ਓਬਵੀਅਸਲੀ ਸਰਕਾਰ ਨੇ ਕਿਹਾ ਕਿ ਨਹੀਂ, ਸਾਡੇ ਕੋਲ ਤਾਂ ਟਾਈਮ ਨਹੀਂ, ਅਸੀਂ ਚੋਣਾਂ ਵੱਲ ਨੂੰ ਜਾਣਾ। ਇਲੈਕਸ਼ਨ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰ ਦਿੱਤਾ ਤੇ ਫਿਰ ਜਦੋਂ ਚੋਣਾਂ ਦਾ ਐਲਾਨ ਹੋ ਗਿਆ, 3-4 ਮਹੀਨੇ ਆਪਣੇ ਉੱਧਰ ਹੀ ਲੰਘ ਗਏ, ਤਾਂ ਫਿਰ ਤਾਂ ਕੀ ਹੋਣਾ ਸੀ? ਜੁਲਾਈ ਤੋਂ ਦੁਬਾਰਾ ਇਹਨਾਂ ਨੇ ਜਿਹੜੀ ਮਕਬੂਲੀਅਤ ਇਹ ਹਾਸਲ ਕਰਨ, ਇਹਦੇ ਲਈ ਇਹਨਾਂ ਨੇ ਜਦੋਜਹਿਦ ਸ਼ੁਰੂ ਕੀਤੀ। Punjab ਉਹ ਇਹਨਾਂ ਨੂੰ ਹਰਿਆਣੇ ਵਾਲੀ ਸੀਮਾ ਟੱਪਣ ਨਹੀਂ ਦਿੰਦੇ। ਹਰਿਆਣੇ ਤੇ ਉਹਨਾਂ ਨੇ ਪੂਰਾ ਬਾਰਡਰ ਦਾ ਬਾਰਡਰ ਬਣਾਇਆ ਹੋਇਆ। ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹ ਗੱਲਾਂ ਤਾਂ ਬਹੁਤ ਕਰਦੇ ਨੇ ਕਿ ਮੈਂ ਕੇਂਦਰ ਨੂੰ ਇੱਦਾਂ ਕਿਹਾ ਤੇ ਮੈਂ ਕੇਂਦਰ ਨੂੰ ਇੱਦਾਂ ਕਿਹਾ, ਪਰ ਹਜੇ ਤੱਕ ਇਸ ਗੱਲ ਦਾ ਜਵਾਬ ਨਹੀਂ ਸਾਨੂੰ ਉਹ ਹਰਿਆਣੇ ਤੋਂ ਤੇ ਕੇਂਦਰ ਤੋਂ ਲੈ ਕੇ ਦੇ ਸਕੇ ਕਿ Punjab ਦੀ ਹੱਦ ਦੇ ਵਿੱਚ ਬੈਠੇ Punjab ਦੇ ਕਿਸਾਨਾਂ ਦੇ ਉੱਤੇ ਕੇਂਦਰ ਜਾਂ ਹਰਿਆਣਾ ਕਿਹੜੇ ਕਾਨੂੰਨ ਦੇ ਹਿਸਾਬ ਦੇ ਨਾਲ ਜਿਹੜਾ, ਚਲੋ ਗੋਲੀ ਨੂੰ ਤਾਂ ਉਹ ਮੰਨਦੇ ਨਹੀਂ, ਰਬੜ ਦੀਆਂ ਗੋਲੀਆਂ ਵੀ ਜੇਕਰ ਚਲਾਉਂਦੇ ਆ, ਪਾਣੀ ਦੀਆਂ ਬੁਛਾੜਾਂ ਮਾਰਦੇ ਆ, ਡਰੋਨ ਭੇਜਦੇ ਆ, ਉਹ Punjab ਦੀ ਹੱਦ ਦੇ ਵਿੱਚ ਇਹ ਕਿੱਦਾਂ ਕਰ ਰਹੇ ਆ ਕੇ? ਜੇਕਰ ਤੁਸੀਂ, ਕਿਉਂਕਿ ਕਈ ਲੋਕੀ ਕਹਿੰਦੇ ਜੀ ਇਹਨੂੰ ਹੱਦਬੰਦੀ ਨਾ ਕਰੋ ਜੀ, ਅਸੀਂ ਇੱਕੋ ਹੀ ਦੇਸ਼ ਦੇ ਹਾਂ। ਬਿਲਕੁਲ ਇੱਕੋ ਦੇਸ਼ ਆ, ਪਰ ਇੱਕੋ ਦੇਸ਼ ਵੀ ਉਹਨਾਂ ਕਿਸਾਨਾਂ ਦੇ ਲਈ ਵੀ ਆ ਨਾ। ਇੱਕੋ ਦੇਸ਼ ਤਾਂ ਹੈਗਾ, ਪਰ ਫਿਰ ਉਹ ਜਿਹੜੇ ਕਿਸਾਨ ਪ੍ਰੋਟੈਸਟ ਕਰ ਰਹੇ ਆ ਉਹਨਾਂ ਦੇ ਲਈ ਵੀ ਆ। ਇਹ ਤਾਂ ਉਹੀ, ਵੈਸੇ ਤਾਂ ਭਗਵੰਤ ਮਾਨ ਦੀ ਗੱਲ ਸਹੀ ਆ ਕਿ ਮੋਦੀ ਦਿੱਲੀ ਕਿਉਂ ਆਇਆ ਸੀ? ਜੇਕਰ ਤੁਸੀਂ ਇਹ ਪੁੱਛਦੇ ਹੋ ਕਿ ਦਿੱਲੀ ਕਿਉਂ ਜਾਣਾ, ਮੋਦੀ ਕਿਉਂ ਆਇਆ ਸੀ ਦਿੱਲੀ? ਯਾਰ, ਜਿਹੜੇ ਦੇਸ਼ ਦੀ ਰਾਜਧਾਨੀ ਦੇ ਵਿੱਚ ਹੀ ਜਾ ਕੇ ਤੁਸੀਂ ਪ੍ਰੋਟੈਸਟ ਕਰਨਾ ਹੁੰਦਾ, USA ਦੇ ਅੰਦਰ ਤੁਸੀਂ ਪ੍ਰੋਟੈਸਟ ਕਰਨਾ ਹੋਊਗਾ, ਤੁਸੀਂ ਵਾਸ਼ਿੰਗਟਨ ਵੱਲ ਨੂੰ ਜਾਓਗੇ। ਇੱਥੇ ਯੂਕੇ ਦੇ ਕਿਸਾਨਾਂ ਨੇ ਪ੍ਰੋਟੈਸਟ ਕਰਨਾ ਸੀ, ਇਹਨਾਂ ਨੇ ਲੰਡਨ ਵੱਲ ਦਾ ਮੂੰਹ ਕੀਤਾ। ਜਿੱਥੇ ਵੀ ਤੁਸੀਂ ਜਾਣਾ ਹੁੰਦਾ, ਉਹ ਉੱਥੇ ਜਾ ਕੇ ਹੀ ਤੁਸੀਂ ਪ੍ਰੋਟੈਸਟ ਕਰਦੇ ਨਾ, ਜਿਹੜੀ ਤੁਹਾਡੇ ਦੇਸ਼ ਦੀ ਰਾਜਧਾਨੀ ਹੋਵੇ, ਜਿੱਥੋਂ ਸਿੰਬੋਲਿਕਲੀ ਸਾਰੇ ਫੈਸਲੇ ਹੁੰਦੇ ਹੋਣ, ਉੱਥੋਂ ਹੀ ਜਿਹੜਾ ਕਰਨਾ ਹੁੰਦਾ। ਸੋ ਖੈਰ, ਇਹਨਾਂ ਨੂੰ ਦਿੱਲੀ ਤਾਂ ਉਹਨਾਂ ਨੇ ਜਾਣ ਨਹੀਂ ਦਿੱਤਾ। ਉੱਥੇ ਹਰਿਆਣੇ ਤੇ ਜਿਹੜਾ ਬਾਰਡਰ ਬਣਾ ਕੇ, ਸਰਹੱਦ ਬਣਾ ਕੇ ਇਹਨਾਂ ਨੂੰ ਰੋਕਿਆ ਹੋਇਆ, ਤਾਰਾਂ ਬਹੁਤ ਲੰਬੀਆਂ ਲੰਬੀਆਂ ਲਾਈਆਂ ਹੋਈਆਂ। ਪਹਿਲਾਂ ਜਿਹੜੇ ਦਿੱਲੀ ਵਾਲੇ ਆ, ਉਹਨਾਂ ਦਾ ਇਹ ਜਿਹੜਾ ਆਰਗੂਮੈਂਟ ਹੁੰਦਾ ਸੀਗਾ ਕਿ ਦੇਖੋ ਜੀ, ਇਹ ਵੱਡੇ ਵੱਡੇ ਟਰੈਕਟਰਾਂ ਨੂੰ ਇਹਨਾਂ ਨੇ ਟੈਂਕ ਬਣਾ ਲਿਆ ਤੇ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਟਰੈਕਟਰਾਂ ਟਰਾਲੀਆਂ ਦੇ ਨਾਲ ਅਲਾਉ ਨਹੀਂ ਕਰ ਸਕਦੇ। ਤੇ ਚਲੋ, ਇਹਨਾਂ ਦਾ ਇਹ ਵੀ ਵਹਿਮ ਕੱਢ ਦਿੱਤਾ ਕਿਸਾਨਾਂ ਨੇ। ਉਹ ਕਹਿੰਦੇ ਅਸੀਂ 100-100 ਦਾ ਜੱਥਾ ਲੈ ਕੇ ਆਵਾਂਗੇ, ਸ਼ਾਂਤਮਈ ਆਵਾਂਗੇ, ਗੁਰਬਾਣੀ ਪੜ੍ਹਦੇ ਹੋਏ ਆਵਾਂਗੇ, ਅਸੀਂ ਕੋਈ ਟਰੈਕਟਰ ਨਹੀਂ ਲੈ ਕੇ ਆਉਂਦੇ, ਸਾਨੂੰ ਆਪਣੀ ਰਾਜਧਾਨੀ ਜਾਣ ਦਿੱਤਾ ਜਾਵੇ। ਤੇ ਉਹਨਾਂ ਨੇ ਫਿਰ ਪੈਦਲ ਜਾਣ ਵਾਲਿਆਂ ਨੂੰ, ਸ਼ਾਂਤਮਈ ਜਾਣ ਵਾਲਿਆਂ ਨੂੰ ਵੀ ਨਹੀਂ ਜਾਣ ਦਿੱਤਾ। ਸੋ that means ਕਿ ਇਹਦੇ ਵਿੱਚ ਜਿਹੜਾ ਇਹ ਆਰਗੂਮੈਂਟ ਪੇਸ਼ ਕੀਤਾ ਜਾਂਦਾ ਕਿ ਜੀ ਇਹਨਾਂ ਨੇ ਵੱਡੇ ਵੱਡੇ ਟਰੈਕਟਰ ਲਿਆ ਕੇ ਰਾਜਧਾਨੀ ਦੇ ਵਿੱਚ ਵਾੜ ਦੇਣੇ ਆ, ਉਹ ਤਾਂ ਆਰਗੂਮੈਂਟ ਹੀ ਖਤਮ ਹੋ ਗਿਆ, ਕਿਉਂਕਿ ਤੁਸੀਂ ਤਾਂ ਪੈਦਲ ਵੀ ਨਹੀਂ ਜਾਣ ਦਿੰਦੇ ਕਿਸੇ ਨੂੰ। ਹਾਲਾਂਕਿ ਇਹ ਜ਼ਰੂਰ ਹੈ ਕਿ ਇਹ ਜਿਹੜੀਆਂ ਦੋ ਜਥੇਬੰਦੀਆਂ ਜਿਨ੍ਹਾਂ ਨੇ ਮੋਰਚਾ ਆਰੰਭਿਆ, ਜਦੋਂ ਇਹ ਕਹਿੰਦੇ ਨੇ ਕਿ ਸਾਰੇ ਦੇਸ਼ ਦਾ ਮੋਰਚਾ, ਇਹਦੀ ਕੋਸ਼ਿਸ਼ ਵੀ ਜਗਜੀਤ ਸਿੰਘ ਡੱਲੇਵਾਲ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਅਕਸਰ ਦੇਖਿਆ ਹੋਣਾ ਕਿ ਜਦੋਂ ਡੱਲੇਵਾਲ ਸਾਹਿਬ ਬੋਲਦੇ ਨੇ, ਉਹ ਹਿੰਦੀ 'ਚ ਬੋਲਦੇ ਨੇ। ਉਹਨਾਂ ਦਾ ਮੰਤਵ ਤਾਂ ਇਹੀ ਆ ਕਿਤੇ ਨਾ ਕਿਤੇ ਕਿ ਮੈਂ ਸਾਰੇ ਦੇਸ਼ ਦੇ ਨਾਲ ਮੁਖਾਤਬ ਹੋ ਕੇ ਸਾਰੇ ਦੇਸ਼ ਨੂੰ ਐਡਰੈਸ ਕਰ ਸਕਾਂ। ਪਰ ਓਬਵੀਅਸਲੀ Punjab ਤੋਂ ਬਾਹਰ ਇਸ kisan andolan ਦੀ ਕੋਈ ਹੈ ਨਹੀਂ ਏਡੀ ਜ਼ਿਆਦਾ ਲਹਿਰ। ਹੁਣ ਵਾਲੇ ਦੀ ਤਾਂ ਕੀ ਹੋਣੀ ਆ ਜੀ, ਪਹਿਲਾਂ ਜਦੋਂ ਸਾਲ ਡੇਢ ਸਾਲ ਚੱਲਿਆ ਉਦੋਂ ਵੀ ਕੋਈ ਆਪਾਂ ਨੂੰ ਪਤਾ ਹੀ ਆ ਕਿ Punjab ਸੀ, Punjab ਤੇ ਹਰਿਆਣਾ ਮੇਨ ਹੱਬ ਸੀਗੇ। ਉਸ ਤੋਂ ਬਾਅਦ ਕੁਝ ਹਿੱਸੇ ਰਾਜਸਥਾਨ ਦੇ, ਕੁਝ ਹਿੱਸੇ ਵੈਸਟਰਨ ਯੂਪੀ ਦੇ, ਬਾਕੀ ਉੱਤਰਾਖੰਡ ਦੇ। ਉੱਧਰੋਂ ਵੀ ਕਿਹਾ ਜਾਂਦਾ ਕਿ ਜਿਹੜੇ ਇਹਨਾਂ ਇਲਾਕਿਆਂ ਦੇ ਵਿੱਚੋਂ ਵੀ ਲੋਕ ਸੀਗੇ, ਉਹ ਵੀ ਜ਼ਿਆਦਾਤਰ ਜਿਹੜੇ ਆ ਮੋਸਟਲੀ ਪੰਜਾਬੀ ਸੀ। ਸੋ ਇਸ ਕਰਕੇ ਇਹਦੇ ਤੇ ਵੀ ਇੱਕ ਬਹਿਸ ਸਾਡੇ ਡਿਬੇਟ ਹੈਗੀ ਆ ਕਿ ਯਾਰ ਅਸੀਂ ਪੰਜਾਬੀਆਂ ਨੇ ਕੀ ਜ਼ਰੂਰ ਆ ਵੀ ਅਸੀਂ ਹਰੇਕ ਹੀ ਗੱਲ ਦਾ ਠੇਕਾ ਲੈਣਾ ਕਿ ਅਸੀਂ ਹਰੇਕ ਜਦ Punjab ਨੂੰ MSP ਮਿਲਦੀ ਆ ਤੇ ਅਸੀਂ ਆਪਣਾ Punjab ਦਾ ਜਿਹੜਾ ਕਾਰੋਬਾਰ ਆ ਇਹਨੂੰ ਕਿਉਂ ਪ੍ਰਭਾਵਿਤ ਕਰਦੇ ਆ ਬਾਰ-ਬਾਰ Punjab ਨੂੰ ਬੰਦ ਕਰਕੇ, ਰੇਲਾਂ ਰੋਕ ਕੇ ਜਾਂ ਸੜਕਾਂ ਰੋਕ ਕੇ। ਹੁਣ ਬੇਸ਼ੱਕ ਕਿਸਾਨਾਂ ਦਾ ਇਹ ਗੱਲ ਸਹੀ ਆ ਕਿ ਅਸੀਂ ਨਹੀਂ ਰਾਹ ਰੋਕੇ, ਰਾਹ ਸਟੇਟ ਨੇ ਰੋਕਿਆ, ਪਰ ਚਾਹੇ ਸਟੇਟ ਨੇ ਰੋਕਿਆ, ਚਾਹੇ ਕਿਸਾਨਾਂ ਦੇ ਕਰਕੇ ਰੋਕਿਆ ਜਾਂ ਨਹੀਂ ਰੋਕੇ, ਪਰ ਇੱਕ ਗੱਲ ਤਾਂ ਪੱਕੀ ਆ ਨਾ, ਇਹਦਾ ਜਿਹੜਾ ਅਸਰ ਆ ਉਹ ਤਾਂ ਪੈਂਦਾ ਆਮ ਲੋਕਾਂ ਦੇ ਉੱਤੇ, ਜਿਨ੍ਹਾਂ ਨੇ ਦਿੱਲੀ ਨੂੰ ਜਾਣਾ ਹੁੰਦਾ, ਹਰਿਆਣੇ ਨੂੰ ਜਾਣਾ ਹੁੰਦਾ, ਹੋਰ ਜਗ੍ਹਾਵਾਂ ਤੇ ਸਾਡੇ ਬਹੁਤ ਸਾਰੇ ਜਿਹੜੇ ਟਰੱਕਾਂ ਵਾਲੇ ਆ ਉਹਨਾਂ ਨੂੰ ਲੰਘਣਾ ਹੁੰਦਾ, ਉਹਨਾਂ ਨੂੰ ਬੜਾ ਘੁੰਮ ਘੁਮਾ ਕੇ ਜਾਣਾ ਪੈਂਦਾ ਤੇ ਉਹਦੇ ਲਈ ਉਹਨਾਂ ਨੂੰ ਐਕਸਟਰਾ ਤੇਲ ਖਰਚਣਾ ਪੈਂਦਾ ਤੇ ਉਹ ਜਿਹੜਾ ਕੋਸਟ ਆ ਸਾਰੀ ਉਹ ਵੱਧ ਜਾਂਦੀ ਆ ਉਹਨਾਂ ਦੀ। ਅੱਜ ਕੱਲ੍ਹ ਵੈਸੇ ਹੀ ਮਹਿੰਗਾਈ ਜਿਸ ਹਿਸਾਬ ਦੇ ਨਾਲ ਹੈਗੀ ਆ। ਸੋ ਇਹਦੇ ਤੇ ਗੱਲ ਹੋਣ ਦੀ ਜ਼ਰੂਰਤ ਆ ਤੇ ਇਹਦੇ ਗੱਲ ਤਾਂ ਹੀ ਹੋ ਸਕਦੀ ਆ ਜੇਕਰ ਸਾਰੇ ਜਣੇ ਇਕੱਠੇ ਹੋਣ। ਸੋ ਅੱਜ ਇੱਕ ਬਹੁਤ ਚੰਗੀ ਇਹ ਸ਼ੁਭ ਸ਼ਗਨ ਇਹਨੂੰ ਕਿਹਾ ਜਾ ਸਕਦਾ, ਜਿਹੜਾ ਦਿਨ ਕੁ ਪਹਿਲਾਂ, ਇੱਕ ਦਿਨ ਪਹਿਲਾਂ ਆਪਣੇ ਇਹ ਡੱਲਿਆ ਆਪਣੇ ਸੌਰੀ ਆਪਣੇ ਰਾਜੇਵਾਲ ਸਾਹਿਬ, ਬਲਬੀਰ ਸਿੰਘ ਰਾਜੇਵਾਲ, ਉਗਰਾਹਾਂ ਸਾਹਿਬ ਤੇ ਹੋਰ ਜਿਹੜੀਆਂ SKM ਦੀਆਂ ਜਥੇਬੰਦੀਆਂ ਨੇ, ਇਹਨਾਂ ਨੇ ਇੱਕ ਪੰਚਾਇਤ ਕੀਤੀ ਸੀ, ਇੱਕ ਇਕੱਠ ਕੀਤਾ ਸੀ ਵੱਡਾ। ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਸਾਡਾ ਜੱਥਾ ਜਾ ਕੇ ਡੱਲੇਵਾਲ ਸਾਹਿਬ ਦੀ ਧਿਰ ਨੂੰ ਪ੍ਰੋਟੈਸਟ ਕਰ ਰਹੀ ਨੂੰ ਜਿਹੜਾ ਉਹ ਮਿਲੇਗਾ। ਸੋ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਨੇ ਸ਼ੁੱਕਰਵਾਰ ਨੂੰ ਆਪਣਾ ਸਮਰਥਨ ਪੱਤਰ ਲੈ ਕੇ ਢਾਬੀ ਗੁੱਜਰਾਂ ਬਾਰਡਰ, ਇਹ ਖਨੌਰੀ ਬਾਰਡਰ ਜਿਹੜਾ, ਉੱਥੇ ਜਿਹੜੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚੇ ਨੇ। ਇਹਨਾਂ ਆਗੂਆਂ ਦੇ ਵਿੱਚ ਜੀ ਆਪਣੇ ਬਲਬੀਰ ਸਿੰਘ ਰਾਜੇਵਾਲ ਵੀ ਜੀ, ਜੋਗਿੰਦਰ ਸਿੰਘ ਉਗਰਾਹਾਂ ਵੀ ਸੀ, ਡਾਕਟਰ ਦਰਸ਼ਨਪਾਲ ਵੀ ਸੀ, ਹਰਿੰਦਰ ਸਿੰਘ ਲੱਖੋਵਾਲ ਵੀ ਸੀ ਤੇ ਨਾਲ ਦੀ ਨਾਲ ਰਮਿੰਦਰ ਸਿੰਘ ਪਟਿਆਲਾ ਸਮੇਤ ਹੋਰ ਕਈ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਸ਼ਾਮਲ ਸੀਗੇ। SKM ਆਗੂਆਂ ਨੇ ਇਸ ਸਮੇਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਉਹਨਾਂ ਦਾ ਹਾਲ ਚਾਲ ਜਾਣਿਆ ਤੇ ਉਹਨਾਂ ਦੀ ਤੰਦਰੁਸਤੀ ਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ। SKM ਆਗੂਆਂ ਨੇ ਇਸ ਮੋਰਚੇ ਦੇ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ ਨੂੰ ਆਪਣਾ ਸਮਰਥਨ ਪੱਤਰ ਵੀ ਦਿੱਤਾ। ਇਸ ਮੌਕੇ ਕਾਕਾ ਸਿੰਘ ਕੋਟੜਾ ਤੇ ਹੋਰ ਕਿਸਾਨ ਆਗੂਆਂ ਨੇ SKM ਦੇ ਆਗੂਆਂ ਦਾ ਨਿੱਘਾ ਸਵਾਗਤ ਕੀਤਾ। ਸੋ ਇਹ ਜੀ ਏਕਤਾ ਦੀ ਤਜਵੀਜ਼ ਲੈ ਕੇ ਉੱਥੇ ਪਹੁੰਚੇ ਆ ਕਿ ਆਪਾਂ ਏਕਾ ਕਰੀਏ ਕਿ ਸਾਡੇ ਜਿਹੜੇ ਵਖਰੇਵੇਂ ਨੇ ਵਿਚਾਰਧਾਰਾਵਾਂ ਨੂੰ ਲੈ ਕੇ ਉਹ ਜਾਰੀ ਰਹਿਣ, ਪਰ ਆਪਾਂ ਜਿਵੇਂ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਅਸੀਂ ਕੇਂਦਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਦਿੱਲੀ ਦੇ ਖਿਲਾਫ ਅਸੀਂ ਸਾਰੇ ਇਕੱਠੇ ਹੀ ਆ, ਸਾਡੀ ਸਾਰਿਆਂ ਦੀ ਲੜਾਈ ਦਿੱਲੀ ਦੇ ਨਾਲ ਹੀ ਆ, ਸੋ ਅਸੀਂ ਵੱਖ-ਵੱਖ ਨਹੀਂ ਹੈਗੇ। ਤੇ ਉੱਧਰੋਂ ਮੈਨੂੰ ਲੱਗਦਾ ਕਾਕਾ ਸਿੰਘ ਕੋਟਲਾ ਹੁਣੀ ਸੀਗੇ ਜਿਨ੍ਹਾਂ ਨੇ ਇਹ ਗੱਲ ਕਹੀ ਆ ਬਈ ਪਹਿਲਾਂ ਜਿਹੜੀ ਇਹ ਗੱਲ ਕਹੀ ਜਾਂਦੀ ਸੀ ਕਿ ਦਿੱਲੀ ਤਾਂ ਮੰਗਾਂ ਮੰਨਣ ਨੂੰ ਤਿਆਰ ਆ, ਇਹ ਇਕੱਠੇ ਨਹੀਂ ਹੁੰਦੇ, ਵੀ ਲੈ ਹੁਣ ਅਸੀਂ ਇਕੱਠੇ ਵੀ ਹੋ ਗਏ ਆ, ਹੁਣ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ ਉਹ ਮੰਗਾਂ ਮਨਵਾ ਦੇਣ ਸਾਡੀਆਂ। ਤੇ ਉਗਰਾਹਾਂ ਸਾਹਿਬ ਨੇ ਵੀ ਕਿਹਾ ਕਿ ਬਹੁਤ ਚੰਗਾ ਉਹਨਾਂ ਨੇ, ਇਹ ਚੰਗਾ ਸ਼ੁਭ ਸ਼ਗਨ ਆ, ਸਾਰਿਆਂ ਨੇ ਤਾਰੀਫ ਕੀਤੀ ਇਸ ਗੱਲ ਦੀ।
ਪਹਿਲਾਂ ਕਾਕਾ ਸਿੰਘ ਕੋਟੜਾ ਦੇ ਬਿਆਨਾਂ ਨੂੰ ਲੈ ਕੇ ਕਾਫੀ ਤਲਖੀ ਵਧੀ ਰਹੀ ਆ ਸਾਰਿਆਂ ਦੇ ਵਿੱਚ, ਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਬੜੀ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਬਹੁਤ ਪਿਆਰ ਨਾਲ ਤੇ ਬਹੁਤ ਸਤਿਕਾਰ ਦੇ ਨਾਲ ਸਾਨੂੰ ਸਾਰੇ ਸਾਡੇ ਜਿਹੜੇ ਆ ਸੱਜਣ ਮਿਲੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲਬਾਤ ਹੋਈ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਏਕਤਾ ਜਿਹੜਾ ਵਧੇ। I think Punjab ਦੀ ਬਿਹਤਰੀ ਲਈ, ਕਿਸਾਨੀ ਦੀ ਬਿਹਤਰੀ ਲਈ ਵੀ ਇਹ ਏਕਤਾ ਜਿਹੜੀ ਆ ਉਹ ਬਹੁਤ ਜ਼ਿਆਦਾ ਇਹਦੀ ਜ਼ਰੂਰਤ ਆ। ਉੱਧਰੋਂ ਵੈਸੇ ਉਹ ਜਿਹੜਾ ਨਵਾਂ ਖਰੜਾ ਆਇਆ, ਉਹਨੂੰ ਤਾਂ ਜਿਹੜਾ ਖਾਰਜ ਕਰ ਦਿੱਤਾ ਪੰਜਾਬ ਸਰਕਾਰ ਨੇ, ਭੇਜਤਾ ਆ ਇਹਨਾਂ ਨੇ ਆਪਣੇ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ। ਹਾਲਾਂਕਿ ਇਹਨਾਂ ਦੀ ਮੰਗ ਸੀਗੀ ਕਿ ਵਿਧਾਨ ਸਭਾ ਦੇ ਵਿੱਚ ਵੀ ਇਹਦੇ ਲਿਆ ਕੇ ਤੁਸੀਂ ਇਹਦੇ ਤੇ ਡਿਬੇਟ ਵਗੈਰਾ ਕਰਵਾਓ, ਪਰ ਉਹਨਾਂ ਨੇ ਵਾਪਸ ਤਾਂ, ਮੈਂ ਕੱਲ੍ਹ ਦੀ ਰਿਪੋਰਟ ਇੱਕ ਦੇਖ ਰਿਹਾ ਸੀਗਾ, ਉਹ ਜਿਹੜਾ ਨਵਾਂ ਖੇਤੀ ਖਰੜਾ ਮੰਡੀਕਰਨ ਦਾ ਜੋ ਵੀ ਨੀਤੀ ਆ, ਉਹਦੇ ਵਿੱਚ ਕਿਹਾ ਤਾਂ ਇਹ ਜਾਂਦਾ ਕਿ ਰਿਫਾਰਮ ਕਰਨੇ ਆ, ਪਰ ਰਿਫਾਰਮ ਕਰਨ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਦਾ ਇਹ ਕਹਿਣਾ ਕਿ ਬੈਕਡੋਰ ਉਹੀ ਕਾਨੂੰਨ ਜਿਹੜੇ ਪਹਿਲਾਂ ਰੱਦ ਕਰਵਾਏ ਸੀ, ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਜਿਹੜਾ ਮੰਡੀਕਰਨ ਨੂੰ ਲੈ ਕੇ ਸੀਗਾ ਵੀ ਉਹੀ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੇਂਦਰ ਦੇ ਵੱਲੋਂ ਕੀਤੀ ਜਾ ਰਹੀ ਆ। ਸੋ ਉਹਨੂੰ ਇਹਨਾਂ ਨੇ ਜਿਹੜਾ ਕੈਂਸਲ ਕਰ ਦਿੱਤਾ, ਰੱਦ ਕਰ ਦਿੱਤਾ ਪੰਜਾਬ ਸਰਕਾਰ ਨੇ। ਸੋ ਚੰਗਾ ਸ਼ੁਭ ਸ਼ਗਨ ਹੈ ਇੱਕ ਜਿਹੜਾ ਪੰਜਾਬ ਦੇ ਕਿਸਾਨਾਂ ਦੀ ਏਕਤਾ। ਅਕਾਲੀ ਦਲ, shiromani akali ਦਲ ਬਾਦਲ, ਮੈਨੂੰ ਨਹੀਂ ਪਤਾ ਹੁਣ sukhbir singh badal ਨੇ ਕੀ ਆਰਗੂਮੈਂਟ ਪੇਸ਼ ਕਰਨੀ ਆ ਕਿ ਉਹਨਾਂ ਨੇ ਹੁਣ ਅਸਤੀਫਾ ਜਿਹੜਾ ਉਹਨਾਂ ਦਾ ਪ੍ਰਵਾਨ ਕਿੱਦਾਂ ਕਰ ਲਿਆ ਅਕਾਲੀ ਦਲ ਦੀ ਜਿਹੜਾ ਵਰਕਿੰਗ ਕਮੇਟੀ ਨੇ। ਇਹੀ ਗੱਲ ਤਾਂ ਲੰਬੇ ਸਮੇਂ ਤੋਂ ਲੋਕ ਕਹਿ ਰਹੇ ਸੀਗੇ। ਦੇਖੋ, ਹੁਣ ਉਹਨਾਂ ਨੇ ਅਸਤੀਫਾ ਪ੍ਰਵਾਨ ਕਰ ਲਿਆ। ਸੋ ਜੇਕਰ ਭਾਰਤ ਦਾ ਇਲੈਕਸ਼ਨ ਕਮਿਸ਼ਨ, ਜੋ ਕਿ ਹਾਈਲੀ ਪੋਸੀਬਲ ਇਹੀ ਆ ਕਿ ਉਹਨਾਂ ਨੇ ਨਹੀਂ ਇਹਨਾਂ ਦਾ ਕੋਈ ਕੈਂਸਲ ਵਗੈਰਾ ਨਹੀਂ ਕਰਨਾ, ਕੋਈ ਮਾਨਤਾ ਰੱਦ ਨਹੀਂ ਹੋਣੀ ਅਕਾਲੀ ਦਲ ਬਾਦਲ ਦੀ, ਤੇ ਜਦੋਂ ਇਹਨਾਂ ਦੇ ਨਹੀਂ ਉਹ ਕੁਝ ਵੀ ਕਰੂਗਾ ਤੇ ਫਿਰ ਇਹ ਇਹਨਾਂ ਦੇ ਕੀ ਸਟੈਂਡ ਇਹਨਾਂ ਦਾ ਹੋਊਗਾ ਵੀ ਭਾਈ ਤੁਸੀਂ ਉੱਦਾਂ ਹੀ ਕਹੀ ਜਾਂਦੇ ਸੀ, ਤੁਹਾਨੂੰ ਕਿਹੜਾ ਖਤਰਾ ਸੀ? ਬਹੁਤ ਸਾਰੇ ਪੰਥਕ ਐਕਸਪਰਟ ਇਸ ਗੱਲ ਤੇ ਜਿਹੜਾ ਉਹਨਾਂ ਨੇ ਕਿਹਾ ਕਿ ਬੜੀ ਹਾਸੋਹੀਣੀ ਗੱਲ ਆ, ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਧਰਮ ਦੇ ਨਾਮ ਤੇ, ਕਿੱਥੇ ਸਾਡੇ ਇੰਨੀ ਜਲਦੀ ਤੁਸੀਂ ਲੋਕਾਂ ਤੇ ਕਹਿੰਦੇ ਹੋ। ਸਾਡੇ ਤਾਂ ਮੁੱਖ ਪ੍ਰਧਾਨ ਮੰਤਰੀ ਨੇ, ਵੈਸੇ ਉਹਨਾਂ ਨੇ ਅੱਜ ਹੁਣ ਕਹਿ ਦਿੱਤਾ ਕਿ ਮੈਂ ਕੋਈ ਰੱਬ ਥੋੜ੍ਹੋਂ ਆ। ਪ੍ਰਧਾਨ ਮੰਤਰੀ ਅੱਜ ਮੋਦੀ ਅੱਜ ਕਹਿੰਦੇ ਮੈਂ ਕੋਈ ਰੱਬ ਥੋੜ੍ਹੋਂ ਆ, ਮੇਰੇ ਤੋਂ ਵੀ ਗਲਤੀ ਹੋ ਸਕਦੀ ਇੱਕ ਇੰਟਰਵਿਊ ਦੇ ਵਿੱਚ। ਹਾਲਾਂਕਿ ਜਦੋਂ ਚੋਣਾਂ ਚੱਲਦੀਆਂ ਸੀ ਉਦੋਂ ਉਹਨੇ ਕਿਹਾ ਸੀ ਮੈਨੂੰ ਤਾਂ ਲੱਗਦਾ ਮੈਨੂੰ ਰੱਬ ਨੇ ਭੇਜਿਆ, ਮੈਂ ਬਾਇਓਲੋਜੀਕਲ ਨਹੀਂ। ਸੋ ਇੱਕ ਪਾਸੇ ਉਹ ਦੇਖੋ ਕਿੱਥੇ ਖੜ੍ਹ ਕੇ ਇੰਟਰਵਿਊਆਂ ਕਰਦੇ ਆ, ਕਿੱਥੇ ਇਲੈਕਸ਼ਨ ਕਮਿਸ਼ਨ India ਦਾ ਪੁੱਛਦਾ ਵੀ ਭਾਈ ਤੁਸੀਂ ਧਰਮ ਨੂੰ ਵਿੱਚ ਲੈ ਕੇ ਆ ਰਹੇ ਹੋ। ਸਾਡੇ ਪੰਥਕ ਜਿਹੜੇ ਹਲਕੇ ਨੇ, ਅਕਾਲੀ ਦਲ ਆ, ਇਹ ਪੰਥ ਦੇ ਨਾਮ ਤੇ ਵੋਟਾਂ ਮੰਗਦਾ, ਧਰਮ ਦੇ ਨਾਂ ਤੇ ਵੋਟਾਂ ਮੰਗਦਾ, ਤੇ ਉਦੋਂ ਤਾਂ ਇਲੈਕਸ਼ਨ ਕਮਿਸ਼ਨ ਇਹਨਾਂ ਨੂੰ ਕੁਝ ਨਹੀਂ ਕਹਿੰਦਾ। ਤੇ ਮੈਂ ਤਾਂ ਸਭ ਤੋਂ ਵੱਡੀ ਗੱਲ ਇਹੀ ਉਠਾਈ ਆ ਕਿ ਜੇਕਰ ਇਲੈਕਸ਼ਨ ਕਮਿਸ਼ਨ ਨੇ ਕੁਝ ਕਹਿਣਾ ਹੀ ਹੋਵੇ ਤੇ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਪੰਜਾਂ ਜਥੇਦਾਰਾਂ ਨੇ, ਉਹਨਾਂ ਨੇ ਇਕੱਲਾ ਅਸਤੀਫਾ ਮਨਜ਼ੂਰ ਕਰਨ ਨੂੰ ਥੋੜ੍ਹਾ ਕਿਹਾ, ਉਹਨਾਂ ਨੇ ਤਾਂ ਹੋਰ ਵੀ ਤਨਖਾਹਾਂ ਲਾਈਆਂ ਸੀਗੀਆਂ। ਫਿਰ ਜੇਕਰ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਦੀ ਮਾਨਤਾ ਰੱਦ ਕਰਨੀ ਹੋਵੇ ਫਿਰ ਤਾਂ ਕਿਸੇ ਵੀ ਗੱਲ ਤੇ ਕੀਤੀ ਜਾ ਸਕਦੀ ਆ, ਫਿਰ ਤਾਂ ਉਹ ਇਹ ਵੀ ਕਹਿ ਸਕਦੇ ਆ। ਇਹ ਬੜੀ ਹਾਸੋਹੀਣੀ ਗੱਲ ਆ ਵੀ ਇਹ ਜਿਹੜਾ ਸਿੰਘ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹੇ ਹੋ ਕੇ ਫੈਸਲਾ ਸੁਣਾਇਆ, ਉਹਦੇ ਵਿੱਚ ਸਿਰਫ ਜਿਹੜਾ ਅਸਤੀਫਾ ਕਬੂਲ ਕਰਨਾ ਸੀ ਉਹਨੂੰ ਲੈ ਕੇ ਮਾਨਤਾ ਰੱਦ ਹੋਣੀ ਆ, ਜਿਹੜੀਆਂ ਬਾਕੀ ਚਾਰ ਗੱਲਾਂ ਉਹਦੇ ਤੇ ਨਹੀਂ ਹੋਣੀ। ਵੀ ਤੁਸੀਂ ਫਿਰ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਵੀ ਪੁੱਛਣਾ ਚਾਹੀਦਾ ਕਿ ਤੁਸੀਂ ਧਾਰਮਿਕ ਜਥੇਬੰਦੀ, ਧਾਰਮਿਕ ਅਦਾਰੇ ਦੇ ਕਹਿਣ ਤੇ ਤੁਸੀਂ ਭਾਂਡੇ ਕਿਉਂ ਧੋਤੇ, ਤੁਸੀਂ ਧਾਰਮਿਕ ਅਦਾਰੇ ਦੇ ਕਹਿਣ ਤੇ ਸੇਵਾ ਕਿਉਂ ਕੀਤੀ? ਫਿਰ ਤਾਂ ਉਹ ਇਹ ਵੀ ਪੁੱਛ ਸਕਦੇ ਆ ਨਾ। ਪਰ ਆਬਵੀਅਸਲੀ ਸਾਰਿਆਂ ਨੂੰ ਨਜ਼ਰ ਆ ਰਿਹਾ ਸੀਗਾ। ਪਰ ਹੁਣ ਚਲੋ ਦੇਰ ਆਇਦ ਦਰੁਸਤ ਆਇਦ, ਪਰ ਇਹਦਾ ਕਿੰਨਾ ਕੁ ਅਕਾਲੀ ਦਲ ਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਮਾਈ ਪਰਸਨਲ ਓਪੀਨੀਅਨ ਕਿ ਜੇਕਰ ਇਹ 2 ਦਸੰਬਰ ਦੇ ਫੈਸਲੇ ਉੱਦਾਂ ਹੀ ਬਿਨਾਂ ਆਨਾਕਾਨੀ ਤੋਂ ਸੱਚੀਓ ਮੰਨ ਲੈਂਦੇ ਨਾ, ਦਿਲੋਂ ਮੰਨ ਲੈਂਦੇ, ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਸੀ। ਸਾਰਿਆਂ ਧੜਿਆਂ ਨੂੰ ਵੀ ਇਕੱਠੇ ਕਰ ਲੈਂਦੇ, ਹੋ ਸਕਦਾ ਹੋਰ 6 ਮਹੀਨਿਆਂ ਸਾਲ ਤੱਕ ਦੁਬਾਰਾ ਫਿਰ sukhbir singh badal ਹੀ ਪ੍ਰਧਾਨ ਬਣ ਜਾਂਦੇ। ਪਰ ਜਿੱਦਾਂ ਹੁਣ ਇਹਨਾਂ ਨੇ ਕਹਿ ਲਓ ਕਿ ਮੈਂ ਉਹ ਜਿਹੜਾ ਅੱਗੇ ਇੱਕ ਵਾਰ ਮੁਹਾਵਰਾ ਵਰਤਿਆ ਸੀ ਉਹ ਪੂਰਾ ਤਾਂ ਨਹੀਂ ਵਰਤਣਾ ਚਾਹੁੰਦਾ ਕਿ ਉਹ ਜਿਹੜਾ 100 ਗੰਢੇ ਤੇ ਉਹ ਵਾਲਾ ਹੁੰਦਾ ਵੀ ਉੱਥੇ ਕੀ ਕਹਾਣੀ ਮੁੜ ਕੇ ਆ ਗਈ ਵੀ ਉਹ ਐਂਡ ਆਫ ਦਾ ਡੇ ਤੁਹਾਨੂੰ ਅਸਤੀਫਾ ਐਕਸੈਪਟ ਵੀ ਕਰਨਾ ਪੈ ਗਿਆ ਤੇ ਇੰਨੀਆਂ ਜ਼ਿਆਦਾ ਦਲਜੀਤ ਸਿੰਘ ਚੀਮੇ ਤੋਂ ਇੰਟਰਵਿਊਆਂ ਵੀ ਕਰਵਾਤੀਆਂ ਤੇ ਪਤਾ ਨਹੀਂ ਉਹ ਵਿਚਾਰੇ ਕੀ ਕੀ ਕਹਿੰਦੇ ਰਹੇ। ਹੁਣ ਪਤਾ ਨਹੀਂ ਉਹ ਕੀ ਆਰਗੂਮੈਂਟ ਪੇਸ਼ ਕਰਨਗੇ ਕਿ ਹੁਣ ਕਿੱਦਾਂ ਅਸਤੀਫਾ ਪ੍ਰਵਾਨ ਅਸੀਂ ਕਰ ਲਿਆ ਤੇ ਕਰ ਵੀ ਲਿਆ ਤੇ ਕਹਿ ਲਓ ਕਿ ਇੰਨੇ ਦਿਨਾਂ ਬਾਅਦ ਵੀ ਕੀਤਾ, ਇਹੀ ਉਦੋਂ ਹੀ ਹੋ ਜਾਂਦਾ ਤਾਂ ਇਹਨਾਂ ਦੀ ਕਹਿ ਲਓ ਸਾਰੇ ਜਿੱਦਾਂ ਉਹ ਇੱਕ ਦੋ ਦਿਨ ਬੜੀ ਸਾਰਿਆਂ ਨੇ ਇਹਨਾਂ ਨੂੰ ਜਿਹੜਾ ਪ੍ਰਸ਼ੰਸਾ ਕੀਤੀ ਵੀ ਚਲੋ ਚੰਗੀ ਗੱਲ ਹੈ ਜੀ, ਇਹਨਾਂ ਨੇ ਆਪਣੀ ਗਲਤੀ ਕਬੂਲੀ, ਇਹਨਾਂ ਨੂੰ ਜਿਹੜੀ ਸਜ਼ਾ ਲੱਗੀ ਇਹਨਾਂ ਨੇ ਸਿਰ ਨਿਵਾ ਕੇ ਉਹ ਮੰਨ ਲਈ ਆ। ਪਰ ਜਦੋਂ ਫਿਰ ਇਹ ਅਸਤੀਫੇ ਤੇ ਅੜ ਗਏ, ਫਿਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਬਤ ਇਹਨਾਂ ਦੇ ਵੱਲੋਂ ਜਿਹੜੀਆਂ ਸਾਰੀਆਂ ਚਾਲਾਂ ਵਗੈਰਾ ਸ਼ੁਰੂ ਹੋ ਗਈਆਂ ਤੇ ਲੋਕਾਂ ਨੇ ਕਿਹਾ ਕਿ ਦੇਖੋ ਤੁਸੀਂ ਮੈਨੂੰ ਕਈ ਸੱਜਣਾਂ ਨੇ ਕਿਹਾ ਕਿ ਤੈਨੂੰ ਬਹੁਤ ਲੱਗਦਾ ਸੀ ਕਿ ਅਕਾਲੀ ਦਲ ਬਾਦਲ ਵਾਲੇ ਤਾਂ ਇਹ ਤਾਂ ਬਹੁਤ ਇਹਨਾਂ ਦੀ ਨਵੀਂ ਸ਼ੁਰੂਆਤ ਹੋ ਗਈ ਹੈ, ਇਹਨਾਂ ਨੇ ਸਿਰ ਨਿਵਾ ਕੇ ਮੰਨਿਆ, ਦੇਖ ਕਿੱਦਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਬਤ ਇਹ ਬੋਲ ਰਹੇ ਨੇ ਤੇ ਦੇਖ ਇਹਨਾਂ ਨੇ ਤਾਂ ਅਸਤੀਫਾ ਨਹੀਂ ਐਕਸੈਪਟ ਆਪਣਾ ਪ੍ਰਵਾਨ ਇਹਨਾਂ ਦੀ ਵਰਕਿੰਗ ਕਮੇਟੀ ਕਰ ਰਹੀ। ਸੋ ਖੈਰ ਉਹ ਹੁਣ ਦੇਖਦੇ ਹਾਂ ਜੀ ਅਸਤੀਫੇ ਤੋਂ ਬਾਅਦ ਕਿੱਧਰ ਨੂੰ ਕਹਾਣੀ ਜਾਂਦੀ ਆ। ਸੋ ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ।